ਕੌਡੀ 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 ਕੌਡੀ।
ਜੱਟ ਦੀ ਸਾਹਮਣੇ ਵੇਖਦੇ ਪ੍ਰੀਤਮ ਸਿੰਘ ਪਹਿਲਵਾਨ ਦਾ ਪੁੱਤ, ਉਹ ਪਟਿਆਲੇ ਵਾਲਾ, ਉਹ ਸੁਲਤਾਨ। ਇਧਰਲੇ ਪਾਸੇ ਤੀਰਥ ਦਿਓਲ ਸਾਹਿਬ ਵੀ ਦੇਖਦੇ ਵੀ ਨੰਬਰਾਂ ਦਾ ਵੇਰਵਾ ਕਿੱਧਰਲੇ ਪਾਸੇ ਨੂੰ ਜਾ ਰਿਹਾ, ਇਹ ਤੇ ਸਮਾਂ ਦੱਸੂ। ਪਰ ਦੇਖਦੇ ਵੀ ਸਾਹਮਣੇ ਪਾਸੇ ਆ ਘਾਂਗੇ ਵਾਲਾ, ਕਹਿੰਦੇ ਘਾਂਗਾ ਕਰੂ ਬਢਾਂਗਾ, ਆ ਕਹਿੰਦੇ ਫਿਰੋਜ਼ਪੁਰੀਆ ਮੁੰਡਾ, ਪਰ ਦੂਸਰੇ ਪਾਸੇ ਪਟਿਆਲੇ ਵਾਲਾ।
ਦੀ ਜੀ ਆਇਆਂ ਨੂੰ ਆਖ ਰਹੇ ਆ। ਅੰਬੇ ਦੀ ਲਾਸਟ ਰੇਡ ਜੀਟੀਏ ਦੀ ਟੀਮ ਦੇ ਵੱਲੋਂ ਪੈਣ ਜਾ ਰਹੀ ਆ। ਅੰਬਾ, ਅੰਬਾ ਰਾਜਪੂਤ ਸਰਗੋਧੇ ਵਾਲਾ, ਇਹ ਮੁਹੰਮਦ ਅਸ਼ਰਫ ਦਾ ਪੁੱਤਰ ਆ, ਪਰ ਅੰਬਾ, ਅੰਬਾ ਤੇ ਰਾਜਪੂਤ ਵਿੰਡਸਰ ਦੇ ਵਿੱਚ ਡਾਂਗ ਖੜਕ ਗਈ। ਪੁਆਇੰਟ ਅੰਬੇ ਦਾ। ਜਿਹੜੇ ਜਿਹੜੇ ਦਰਸ਼ਕ
ਅਗਲੀ ਕਬੱਡੀ ਪਾਉਣ ਦੇ ਲਈ ਇਹ ਹੈ ਲਹਿੰਦੇ ਵਾਲਾ ਵਸੀਮ ਬਾਲੂ। ਅਗਲੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਚਾਰ ਜਾਫੀ ਹੈ ਕਿ ਵੱਜ ਰਹੀਆਂ ਨੇ ਧੌਣਾਂ, ਪਿੰਡੇ ਲਾਲ ਜਵਾਨਾਂ ਦੇ, ਸਹਿ ਸਹਿ ਮਾਰਾਂ ਸੀਨੇ, ਬਣ ਗਏ ਢਾਲ ਜਵਾਨਾਂ ਦੇ, ਸਾਨ੍ਹਾਂ ਵਾਂਗੂ ਲੱਗ ਜਾਂਦਾ ਹੈ ਜ਼ੋਰ ਕਾਲਿਆ ਓਏ, ਖੇਡ ਨਹੀਂ ਸਕਦੇ ਕੌਡੀ, ਦਿਲ ਕਮਜ਼ੋਰ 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 ਕਮਜ਼ੋਰ, ਮਾਰਦਾ ਧੱਕੇ ਉਬੈਦੁੱਲਾ ਰਾਜ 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 ਪੂਤ ਏ ਏ ਏ ਏ ਏ ਏ ਏ ਏ ਵਾਹ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।